ਬੀਤੇ ਦਿਨ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬਾਰੇਕੇ ਵਿੱਚ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਦੋ ਲੋਕਾਂ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਅਤੇ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਹੁਣ ਇਸ ਮਾਮਲੇ ਵਿੱਚ ਸਾਹਮਣੇ ਆਏ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਹੀ ਇੱਕ ਪਰਿਵਾਰ ਨਾਲ ਉਹਨਾਂ ਦਾ 5 ਮਰਲੇ ਦੇ ਪਲਾਟ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਉਹ ਕਈ ਵਾਰ ਉਹਨਾਂ ਨਾਲ ਲੜਾਈ ਝਗੜਾ ਕਰ ਚੁੱਕੇ ਹਨ ਅਤੇ ਜ਼ਮੀਨ ਨੂੰ ਲੈ ਕੇ ਉਹ ਦੁਬਾਰਾ ਅਜਿਹੀ ਘਟਨਾ ਨੂੰ ਅੰਜਾਮ ਦੇ ਸਕਦੇ ਹਨ। ਦੂਸਰੇ ਪਾਸੇ ਪੁਲਿਸ ਵੱਲੋਂ ਸਖਤ ਕਾਰਵਾਈ ਕਰਨ ਦੀ ਗੱਲ ਆਖੀ ਜਾ
ਕੀ ਮਾਮਲਾ ਸੀਗਾ ਤੇ ਕੀ ਹੋਇਆ?
ਇਹ ਭਾਜੀ ਪਿੰਡ ਬਾਰੇਕੇ ਦੇ ਵਿੱਚ ਆਪਣੇ ਘਰ ਦਾ ਰੌਲਾ ਸੀ। ਉੱਥੇ ਆਪਣਾ ਸਵੇਰੇ ਤੜਕੇ ਗਏ ਨੇ, ਉੱਥੇ ਗੋਲੀ ਚੱਲੀ ਏ। ਗੋਲੀ ਚੱਲਣ ਨਾਲ ਦੋ ਭਰਾਵਾਂ ਨੂੰ ਗੋਲੀ ਲੱਗੀ ਹੈ ਤੇ ਉਹਨਾਂ ਦੀ ਡੈਥ ਹੋ ਗਈ ਹੈ।
ਤੇ ਰੰਜਿਸ਼ ਕੀ ਸੀ ਭਾਜੀ?
ਇਹ ਰੰਜਿਸ਼ ਭਾਜੀ ਕੋਈ ਇਹ ਪੰਜ ਮਰਲਿਆਂ ਦਾ ਰੌਲਾ ਸੀ ਜੀ।
ਤੇ ਕਿ ਮਾਰੀ ਕਿੰਨੇ ਗੋਲੀ ਪਤਾ?
ਇਹ ਹੈਗੇ ਜੀ ਆਪਣੇ ਸਾਡੇ ਉੱਥੇ ਪਿੰਡ ਹੀ ਨੇ ਜੀ, ਜਰਨੈਲ ਸਿੰਘ, ਆਪਣੇ ਰਾ ਬਰਾਦਰੀ ਦੇ ਨੇ ਜੀ, ਉਹਨਾਂ ਮਾਰੀ ਗੋਲੀ।
ਦੋਵਾਂ ਦੀ ਮੌਤ ਹੋ ਗਈ ਹੈ?
ਹਾਂਜੀ, ਦੋਵਾਂ ਦੀ ਔਨ the spot he dead ਹੋ ਗਈ।
ਕਿ ਜਿਹਨੇ ਮੌਤ ਹੋਈ, ਕੀ ਨਾਂ ਉਹਨਾਂ ਦਾ?
ਇੱਕ ਦਾ ਨਾਮ ਬਖਸ਼ੀਸ਼ ਸਿੰਘ ਹੈ ਜੀ, ਇੱਕ ਦਾ ਨਾਮ ਕਾਬਲ ਸਿੰਘ।
ਦੋਵੇਂ ਸਗੇ ਭਰਾ ਹੈ?
ਹਾਂਜੀ, ਦੋਵੇਂ ਸੱਕੇ ਭਰਾ ਸੀ।
ਕੀ ਨਾਂ ਤੁਹਾਡਾ ਜੀ?
ਬਿੰਦਰਾ ਰਾਣੀ।
ਕਿਸ ਤਰ੍ਹਾਂ ਹਮਲਾ ਹੋਇਆ ਹੈ ਗੋਲੀਆਂ ਦਾ ਜਿਹੜਾ ਘਰ ਦੇ ਵਿੱਚ?
ਸਵੇਰੇ ਤੜਕੇ ਅਸੀਂ 5 ਵਜੇ ਸੁੱਤੇ ਪਏ ਸੀ ਤੇ ਆ ਤੇ ਇਹਨਾਂ ਸਾਨੂੰ ਵਲਗਾ ਪਾ ਲਿਆ, 40-50 ਬੰਦਾ ਸੀ ਤੇ ਇਹਨਾਂ ਗੋਲੀਆਂ ਇਹਨਾਂ ਚਲਾ ਦਿੱਤੀਆਂ। ਅਸੀਂ ਸੁੱਤੇ ਉੱਠੇ ਆ।
ਕੌਣ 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 ਸੀ ਗੋਲੀਆਂ ਚਲਾਉਣ ਵਾਲੇ, ਕਿੰਨੇ ਕੁ ਸੀ?
40-50 ਬੰਦਾ ਹੈਗਾ ਸੀ ਤੇ ਉਹਨਾਂ ਗੋਲੀਆਂ ਚਲਾ ਦਿੱਤੀਆਂ। ਕੋਈ ਉੱਠੇ ਸੁੱਤੇ ਆ ਤੇ ਜਿਹੜੇ ਭੱਜੇ ਨੇ ਉਹਨਾਂ ਨੂੰ ਗਲੇ ਦੇ ਵਿੱਚ ਗੋਲੀਆਂ ਵੱਜ ਗਈਆਂ ਤੇ ਬਾਲ ਬੱਚਾ ਲਏ ਤੇ ਮਸੇ ਅਸੀਂ ਭੱਜੇ, ਨਕਾਇਆ ਏ। ਤੇ ਹਾਂ, ਗੋਲੀਆਂ ਵੱਜੀਆਂ ਤਾਂ ਅਸੀਂ ਜਾਨ ਬਚਾ ਤੇ ਅਸੀਂ ਭੱਜੇ, ਸਾਡੇ ਤੇ ਨਾ ਹਮਲਾ ਕਰ ਦਿੱਤਾ।
ਜਾਨ ਬਚਾ ਕੇ ਭੱਜੇ ਜਿਨ੍ਹਾਂ ਤੇ ਗੋਲੀਆਂ ਵੱਜੀਆਂ ਨੇ? ਕੀ ਰੌਲਾ ਕੀ ਸੀਗਾ?
ਰੌਲਾ ਇਹ ਜਗ੍ਹਾ ਦਾ ਸੀ। ਇਹ ਇਹਨਾਂ ਨੂੰ ਹੋ ਗਏ ਨੇ 50-40 ਸਾਲ ਇਹਨਾਂ ਨੂੰ ਬੈਠੇ ਨੂੰ ਤੇ ਇਹਨਾਂ ਨਾਲ ਧੱਕਾ ਹੋ ਗਿਆ। ਤੇ ਆਪ ਦੀ ਜਗ੍ਹਾ ਹੈ।
ਆਪਦੀ ਜਗ੍ਹਾ ਮਾਲਕੀ? ਧੱਕਾ ਕੌਣ ਕਰਨਾ ਚਾਹੁੰਦੇ?
ਧੱਕਾ ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਕੀਤਾ ਹੈ।
ਕੀ ਸਵੇਰੇ ਸਵੇਰੇ ਤੁਹਾਡੇ ਤੇ ਕੀ ਕਰਤਾ ਉਹਨਾਂ ਨੇ ਆ ਕੇ?
ਆ ਤੇ ਉਹਨਾਂ ਵੀ ਇਹਨਾਂ ਨੂੰ ਮਾਰਦੀ, ਜਾਨੋਂ ਮਾਰਦੀ, ਆਪ ਚ ਪਤਾ ਨਹੀਂ ਕਿਵੇਂ ਵੱਜੀਆਂ ਗਈਆਂ ਨੇ।
ਪਰਿਵਾਰ ਸੁੱਤਾ ਪਿਆ ਸੀ?
ਪਰਿਵਾਰ ਸਾਰਾ ਸੁੱਤਾ ਪਿਆ ਸੀ।
ਤੁਹਾਡੇ ਬਿਜਲੀ ਦੇ ਕਨੈਕਸ਼ਨ ਲਾਈਟ
ਤੇ ਬਿਜਲੀ ਉਹਨਾਂ ਜਿਹੜਾ ਸੀ ਉਹਨਾਂ ਮੀਟਰ ਉਹਨਾਂ ਪੱਟ ਦਿੱਤਾ, ਹਨੇਰਾ ਉਹਨਾਂ ਕਰ ਦਿੱਤਾ ਹੈ।
ਹਨੇਰਾ ਕਰਕੇ ਅੰਦਰ ਵੜੇ ਨੇ?
ਆ ਹਨੇਰਾ ਕਰ ਤੇ ਅੰਦਰ ਵੜੇ ਨੇ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਇਹ ਮੰਗ ਹੈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸੁਮਿਤਰਾ ਕੌਰ।
ਮਤਲਬ ਕੀ ਹੋਇਆ ਜਿਹੜੇ ਘਰ ਦੇ ਵਿੱਚ ਗੋਲੀਆਂ ਤੁਹਾਡੇ ਚੱਲੀਆਂ, ਕਿੰਨੇ ਪਰਿਵਾਰ ਤੇ ਚੱਲੀਆਂ?
ਹਾਂਜੀ, ਸਾਰੇ ਤੇ ਚੱਲੀਆਂ ਨੇ।
ਕੀ ਕਰ ਰਹੇ ਸੀ ਉਦੋਂ ਜਦੋਂ ਗੋਲੀ?
ਉਦੋਂ ਅਸੀਂ ਸੁੱਤੇ ਪਏ ਸੀ।
ਤੁਹਾਡੇ ਸੁੱਤੇ ਤੇ?
ਹਾਂਜੀ।
ਹਾਂਜੀ।
ਤੇ ਅਸੀਂ ਵੀ ਮੇਰਾ ਘਰ ਵਾਲਾ ਉੱਠਿਆ ਸੀ ਤੇ ਅਗਾਂਹ ਗਿਆ ਤੇ ਉਹਦੇ ਛਾਤੀ ਤੇ ਵੱਜ ਗਈ ਸੀ।
ਕਿਹਨਾਂ ਨੇ ਮਾਰੀ ਗੋਲੀ?
ਇਹ ਨਾ ਬਸਕੀਸ ਵਾਰੀ।
ਇਹ ਕਿੰਨੇ ਕੁ ਜਣੇ?
ਇਹ ਸਹਿ ਜਣੇ ਹੈਗੇ ਸੀ, ਬਾਬਾ ਜਣੇ।
ਤੇ ਉਹਨਾਂ ਕੋਲ ਗੋਲੀਆਂ ਹੈਗੀਆਂ ਸੀ ਸਾਰਿਆਂ ਕੋਲ, ਬੰਦਿਆਂ ਸਾਰਿਆਂ ਕੋਲ, ਉਹ ਫਿਰ ਚਲਾਈ ਗਏ ਨੇ।
ਸਵੇਰੇ
ਤੇ ਹਾਂ, ਸਵੇਰੇ 5 ਵਜੇ।
ਤੁਹਾਡੇ ਘਰ ਤੇ ਹਮਲਾ ਹੋਇਆ?
ਹਾਂਜੀ, ਸਾਡੇ ਘਰ ਤੇ ਹਮਲਾ ਹੋਇਆ।
ਅੱਛਾ, ਹੋਰ ਕਿੰਨੇ ਕਿਸ ਦਾ ਕਿੱਦਾਂ ਬਚਾਈ ਜਾਨ?
ਹਾਂਜੀ, ਅਸੀਂ ਕੋਈ ਬੂਹੇ ਦੇ ਅੱਗੇ ਗਏ ਚਲੇ ਹਾਂ, ਓਹਲੇ ਕੋਈ ਕਿਵੇਂ ਪੌੜੀਆਂ ਚੜ੍ਹ ਗਏ ਹਾਂ, ਇਸ ਤਰ੍ਹਾਂ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ?
ਅਜੇ ਨਹੀਂ।
ਹੁਣ ਕੀ ਮੰਗ ਹੈ?
ਹੁਣ ਮੰਗ ਕੀ ਹੈ?
ਤੁਹਾਡੇ ਕਿੰਨੇ ਦੇ ਲੱਗੀਆਂ ਗੋਲੀਆਂ?
ਹਾਂਜੀ, ਸਾਡੇ ਦੋਵਾਂ ਦੇ।
ਕਿੱਦੇ ਕਿੱਦੇ ਮਾਰੀਆਂ ਨੇ?
ਇਹ ਜਰਨੈਲ ਸਿੰਘ ਤੇ ਗੁਰਦੀਪ ਸਿੰਘ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੋਈ ਮੰਗ ਹੈਗੀ ਹੈ ਇਨਸਾਫ ਦੀ?
ਹਾਂਜੀ।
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 मैम, जो गोली चली है उसमें कितने लोग इंजर्ड हुए हैं और क्या उनकी पोजीशन है अभी?
ਹਾਂਜੀ, ਸਾਡੇ ਕੋਲ ਸਵੇਰ 6:30 ਵਜੇ ਦੋ ਡੈਡ ਬੋਡੀਜ਼ ਆਈਆਂ ਤੇ ਦੋ ਸਾਡੇ ਕੋਲ ਪੇਸ਼ੈਂਟ ਆਏ, ਉਹ ਅਸੀਂ ਰੈਫਰ ਕਰਤੇ। ਗਨ ਸ਼ਾਟ ਇੰਜਰੀ ਸੀ ਸਭ ਦੇ।
ਜੀ, ਔਰ ਹੁਣ ਮੈਮ ਉਹਨਾਂ ਦੀ ਪੋਜੀਸ਼ਨ ਕੀ ਹੈ ਹੁਣ?
ਕਿਹਨਾਂ ਦੀ?
ਹਾਲਾਤ ਜਿਹੜੇ ਇੰਜਰਡ ਹੈ ਉਹਨਾਂ ਦੀ ਹਾਲਾਤ ਕੀ ਹੈ ਜੀ?
ਇੰਜਰਡ ਰੈਫਰ ਹੋ ਗਏ ਨਾ ਜੀ।
ਜੀ।
ਉਹ ਅਨਸਟੇਬਲ ਸੀਗੇ, ਤਾਂ ਹੀ ਕਰਕੇ ਉਹਨਾਂ ਨੂੰ ਰੈਫਰ ਕਰਤਾ ਸੀਗਾ ਮੈਡੀਕਲ ਕਾਲਜ ਫਰੀਦਕੋਟ।
ferozpur ਦੇ ਵਿੱਚ ਇਹ ਕਿੱਥੇ ਘਟਨਾ ਹੋਈ ਹੈ ਤੇ ਕੀ ਘਟਨਾ ਹੋਈ ਹੈ?
ਪਿੰਡ ਬਾਰੇਕੇ ਦੇ ਵਿੱਚ ਨਾ ਇੱਕ ਘਰ ਹੀ, ਉਹਦਾ ਝਗੜਾ ਕਾਫੀ ਲੰਮੇ ਟਾਈਮ ਤੋਂ ਚੱਲ ਰਿਹਾ ਸੀ। ਉਹਦੇ ਵਿੱਚ ਜਿਹੜੇ ਘਰ ਦੇ ਵਿੱਚ ਬਖਸ਼ੀਸ਼ ਸਿੰਘ ਅਤੇ ਕਾਬਲ ਸਿੰਘ, ਉਹਨਾਂ ਦੇ ਗੋਲੀਆਂ ਲੱਗ ਗਈਆਂ ਅਤੇ ਉਹ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਆ। ਇੱਕ ਉਹਨਾਂ ਨਾਲ ਦਾ ਇੱਕ ਰਿਸ਼ਪਾਲ ਸਿੰਘ ਆ, ਉਹ ਇਸ ਵੇਲੇ ਹਸਪਤਾਲ ਬਾਗੀ ਫਿਰੋਜ਼ਪੁਰ ਦੇ ਵਿੱਚ ਦਾਖਲ ਆ ਅਤੇ ਉਹ ਅਜੇ ਹਾਲਤ ਉਹਦੀ ਗੰਭੀਰ ਬਣੀ ਹੋਈ ਆ। ਦੂਸਰੀ ਪਾਰਟੀ ਵੱਲੋਂ ਵੀ ਦੋ ਜਣੇ, ਜਰਨੈਲ ਸਿੰਘ ਅਤੇ ਗੁਰਦੀਪ ਸਿੰਘ, ਇਹਨਾਂ ਦੇ ਦੋਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਵਾ। ਇਹ ਫਰੀਦਕੋਟ ਮੈਡੀਕਲ ਕਾਲਜ ਜਿਹੜਾ ਉੱਥੇ ਦਾਖਲ ਨੇ। ਬਾਕੀ ਤਫਤੀਸ਼ ਚੱਲਦੀ ਹੈ ਜੀ।
ਸਰ, ਇਹ ਕੋਈ ਜ਼ਮੀਨੀ ਮਸਲੇ ਨੂੰ ਲੈ ਕੇ ਹੈਗਾ ਸੀਗਾ?
ਜ਼ਮੀਨੀ ਮਸਲੇ ਨਹੀਂ ਹੈਗਾ, ਇਹ ਘਰੇਲੂ ਘਰ ਵਾ, ਘਰ ਬਣੇ ਹੋਏ ਆ, ਪਰ ਹੈ ਮੇਨ ਰੋਡ 'ਤੇ ਆ ਅਤੇ ਘਰ ਦਾ ਝਗੜਾ ਨਹੀਂ, ਇਹ ਪੰਜਾਂ ਛੇਆਂ ਜਣਿਆਂ ਦਾ ਨਾਂ 'ਤੇ ਆ ਅਤੇ ਉਹ ਇਸ ਚੀਜ਼ ਦਾ ਝਗੜਾ ਇਹਨਾਂ ਦਾ।
ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ?
ਹਾਂ, ਚੱਲਣ ਡਿਆ ਜੀ, ਚੱਲਣ।
Tej Channel ਲਈ ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।